ਸਰਪੰਚ ਸਾਹਿਬ, ਤੁਹਾਨੂੰ ਪਿੰਡ ਵਾਸੀਆਂ ਨੇ ਸਰਪੰਚ ਚੁਣਿਆ, ਕੀ ਕਹਿਣਾ ਚਾਹੋਗੇ ਜੀ?
ਮੈਂ ਕਹਿਣਾ ਚਾਹੂੰਗਾ ਕਿ ਪਹਿਲੀ ਗੱਲ ਤਾਂ ਇਹ ਕਹੂੰਗਾ ਅਸੀਂ ਸਾਡੇ ਜਿਹੜੀ ਸੀਟ ਸੀ ਰਿਜ਼ਰਵ ਸੀ, ਲੇਡੀ ਰਿਜ਼ਰਵ, ਤੇ ਮੇਰੇ ਮਿਸਿਸ ਜਿਹੜੇ ਨੇ ਗੁਰਪ੍ਰੀਤ ਕੌਰ, ਉਹ ਸਰਪੰਚ ਨੇ।
ਸਰਪੰਚ ਸਾਹਿਬ, ਆਪਾਂ ਵਿਕਾਸ ਦੇ ਮੁੱਦੇ ਤੇ ਗੱਲ ਕਰਦੇ ਹਾਂ। ਪਿੰਡ ਦੇ ਵਿੱਚ ਕਿਤੇ ਕਿਹੜਾ ਕਿਹੜਾ ਵਿਕਾਸ ਆ ਜਿਹੜਾ ਉਹ ਰਹਿੰਦਾ ਹੈ ਤੁਹਾਡਾ, ਜਿਹੜਾ ਤੁਸੀਂ ਪਹਿਲਾਂ ਪੂਰਾ ਕਰਨਾ ਚਾਹੋਗੇ ਜੀ?
ਸਰ, ਸਭ ਤੋਂ ਪਹਿਲਾਂ ਤਾਂ ਸਾਡੇ ਪਿੰਡ ਦਾ ਇੱਕ ਸੀਵਰੇਜ ਦਾ ਮੈਟਰ ਹੈ ਜੀ। ਸਾਡੇ ਨੇੜੇ ਘੱਗਰ ਦਰਿਆ ਪੈਂਦਾ, ਉਹਦੇ ਵਿੱਚ ਸਾਡਾ ਸੀਵਰੇਜ ਬਹੁਤ ਘੱਟ ਖਰਚੇ ਦੇ ਵਿੱਚ ਪੈ ਸਕਦਾ ਹੈ। ਅਸੀਂ ਚਾਹਾਂਗੇ, ਉਹ ਸਰਕਾਰ ਤੋਂ ਮੰਗ ਕਰਾਂਗੇ ਵੀ ਸੀਵਰੇਜ ਹੋਵੇਗਾ। ਉਸ ਤੋਂ ਬਾਅਦ ਸਾਡੇ ਪਿੰਡ 'ਚ ਲਾਈਟਿੰਗ ਹੋਣ ਵਾਲੀ ਹੈ ਜੀ, ਤੇ ਬਾਕੀ ਕੈਮਰੇ ਲੱਗਣ ਵਾਲੇ ਨੇ ਜੀ, ਬਾਕੀ ਛੋਟੇ ਮੋਟੇ ਕੰਮ ਹੋਣ ਵਾਲੇ ਨੇ ਜੋ ਅਸੀਂ ਕਰਨਾ ਚਾਹਾਂਗੇ ਜੀ।
ਪਾਣੀ, ਪੀਣ ਵਾਲੇ ਪਾਣੀ ਦਾ ਕਿੱਦਾਂ ਦਾ ਪ੍ਰਬੰਧ ਆ ਜੀ ਤੁਹਾਡੇ?
ਪੀਣ ਵਾਲੇ ਪਾਣੀ ਦਾ ਵੀ ਪ੍ਰਬੰਧ ਹੈਗਾ, ਟੈਂਕੀ ਸਾਡੇ ਕੋਲ ਹੈਗੀ ਹੈ ਜੀ, ਪਰ ਉਹਦੀਆਂ ਪਾਈਪਾਂ ਲਾਈਨਾਂ ਜਿਹੜੀਆਂ ਪੁਰਾਣੀਆਂ ਨੇ ਜੀ, ਉਹ ਬਹੁਤ ਪੁਰਾਣੀਆਂ ਹੋਈਆਂ ਨੇ, ਉਹਦੇ ਕਰਕੇ ਥੋੜ੍ਹੀ ਜਿਹੀ ਪ੍ਰੋਬਲਮ ਆਉਂਦੀ ਹੈ, ਉਹਨੂੰ ਸੈੱਟ ਕਰਨਾ ਚਾਹਾਂਗੇ ਜੀ।
ਸਰਪੰਚ ਸਾਹਿਬ, ਆਪਣੇ ਮੁੱਢਲੀ ਲੋੜ ਹੁੰਦੀ ਆ ਐਜੂਕੇਸ਼ਨ ਦੀ ਤੇ ਨਾਲ ਸਿਹਤ ਦੀ।
ਜੀ।
ਤਾਂ ਆਪਣੇ ਜਿਹੜਾ ਹੈਗਾ ਸਕੂਲ ਕਿਹੜੀ ਕਲਾਸ ਤੱਕ ਆ ਤੇ ਡਿਸਪੈਂਸਰੀ ਵਗੈਰਾ ਦਾ ਹੈ ਪ੍ਰਬੰਧ ਤੁਹਾਡੇ?
ਸਾਡੇ ਸਕੂਲ ਪ੍ਰਾਇਮਰੀ ਹੈ ਜੀ, ਅਸੀਂ ਚਾਹਾਂਗੇ ਇਹਨੂੰ ਅਪਗ੍ਰੇਡ ਕਰਾਉਣ ਦੀ ਕੋਸ਼ਿਸ਼ ਕਰਾਂਗੇ ਜੀ। ਤੇ ਡਿਸਪੈਂਸਰੀ ਸਾਡੇ ਇੱਥੇ ਨੇੜੇ ਮਸਿੰਗਣ ਪੈਂਦੀ ਹੈ ਜੀ, ਜੋ ਕਿ ਤੇ ਇੱਥੋਂ ਹੈ ਤਾਂ ਦੂਰ ਹੀ ਹੈ ਜੀ, ਤੇ ਸਰਕਾਰ ਤੋਂ ਅਸੀਂ ਮੰਗ ਕਰਾਂਗੇ ਵੀ ਸਾਡੇ ਪਿੰਡ ਡਿਸਪੈਂਸਰੀ ਆਵੇ।
ਤੇ ਸਰਪੰਚ ਸਾਹਿਬ, ਤੁਹਾਡਾ ਤੁਸੀਂ ਇਲੈਕਸ਼ਨ ਲੜੀ ਆ, ਕਿੰਨੀਆਂ ਵੋਟਾਂ ਤੇ ਤੁਸੀਂ ਜਿੱਤੇ ਹੋ ਪਿੰਡ ਦੇ ਵਿੱਚ?
ਸਾਡੇ ਪਿੰਡ ਦੀ ਜੀ 312 ਵੋਟ ਪੋਲ ਹੋਈ ਸੀਗੀ ਤੇ 35 ਵੋਟਾਂ ਤੇ ਮੈਂ ਜਿੱਤਿਆ ਜੀ। ਬਾਕੀ 35 ਨਹੀਂ ਮੈਂ ਕਹੂੰਗਾ, ਮੈਂ ਤਾਂ ਸਾਰੀਆਂ ਵੋਟਾਂ ਕਹੂੰਗਾ, ਸਾਰੀਆਂ ਪਈਆਂ ਨੇ ਮੈਨੂੰ।
ਸਰਪੰਚ ਸਾਹਿਬ, ਆਪਣੇ ਜਿਹੜਾ ਹੁਣ ਪਿੰਡ ਤੋਂ ਜੇ ਆਪਣਾ ਸ਼ਹਿਰ ਜਾਣਾ ਹੋਵੇ ਤਾਂ ਬੱਸ ਸਰਵਿਸ ਦਾ ਕੀ ਪ੍ਰਬੰਧ ਆ ਤੁਹਾਡੇ ਪਿੰਡ ਨੂੰ? ਲੱਗਦੀ ਆ ਕੋਈ ਬੱਸ ਅੱਡਾ?
ਨਹੀਂ, ਬੱਸ ਨਹੀਂ ਜੀ, ਬੱਸ ਦੀ ਡਿਮਾਂਡ ਕਰਾਂਗੇ ਅਸੀਂ। ਇੱਥੋਂ ਸਾਡਾ ਪਿੰਡ ਪੈ ਜਾਂਦਾ 5-6 ਕਿਲੋਮੀਟਰ ਜੀ।
ਬੱਸ ਸਟੈਂਡ ਬਣਿਆ ਭਾਜੀ ਤੁਹਾਡੇ?
ਬੱਸ ਸਟੈਂਡ ਨਹੀਂ, ਬੱਸ ਸਟੈਂਡ ਨਹੀਂ ਬਣਿਆ ਜੀ।
ਅੱਛਾ, ਕੋਈ ਨੌਜਵਾਨਾਂ ਲਈ ਜਿੰਮ ਵਗੈਰਾ ਦਾ ਪ੍ਰਬੰਧ ਕੋਈ ਗਰਾਊਂਡ ਦਾ?
ਨਹੀਂ, ਜਿੰਮ ਵੀ ਹੈ ਨਹੀਂ। ਨਹੀਂ ਜੀ, ਜਿੰਮ ਵੀ ਹੈ ਨਹੀਂ, ਗਰਾਊਂਡ ਦੀ ਸਾਨੂੰ ਡਿਮਾਂਡ ਹੈ ਸਾਡੀ, ਇੱਕ ਜਿੰਮ ਚਾਹੀਦਾ ਹੈ, ਗਰਾਊਂਡ ਚਾਹੀਦਾ ਵਾ।
ਸਰਪੰਚ ਸਾਹਿਬ, ਪਿੰਡ ਦੇ ਵਿੱਚ ਨੌਜਵਾਨਾਂ ਲਈ ਜਾਂ ਲੇਡੀਜ਼ ਲਈ, ਕੋਈ ਮਹਿਲਾਵਾਂ ਲਈ ਕੋਈ ਕੰਮ, ਜਿੱਦਾਂ ਕੋਈ ਛੋਟਾ ਪੈਕਿੰਗ ਦਾ ਹੁੰਦਾ ਜਾਂ ਕੋਈ ਇੱਦਾਂ ਦਾ ਹੈ ਤੁਹਾਡਾ ਮੈਨੀਫੈਸਟੋ ਦੇ ਵਿੱਚ?
ਨਹੀਂ, ਉਹ ਪਹਿਲਾਂ ਹੈ ਨਹੀਂ ਜੀ, ਪਰ ਹੁਣ ਮੇਰੀ ਗੱਲ ਚੱਲ ਰਹੀ ਹੈ ਜੀ ਇੱਕ ਸੰਸਥਾ ਨਾਲ, ਸਮਾਜ ਸੇਵੀ ਸੰਸਥਾ, ਉਹਦੇ ਨਾਲ ਗੱਲ ਚੱਲੀ ਹੈ ਜੀ। ਉਹ ਸੈਂਟਰ ਖੋਲ੍ਹਣਗੇ ਇੱਥੇ ਜੀ, ਤੇ ਉਹਦੀ ਚੱਲ ਰਿਹਾ ਜੀ ਸਾਡਾ ਪ੍ਰੋਸੈਸ, ਉਹ ਜਲਦੀ ਕਰਨਾ ਚਾਹਾਂਗੇ ਜੀ।
ਜੇ ਘੱਗਰ ਨਜ਼ਦੀਕ ਜਾ ਰਿਹਾ ਜੀ, ਉੱਥੇ ਜ਼ਮੀਨ ਤੁਹਾਡੀ ਕਿਹੜੀ ਹਿੱਸੇ 'ਚ ਆਉਂਦੀ ਹੈ ਜੀ?
ਸਾਡੀ ਜੀ ਇੱਕ ਡਿਮਾਂਡ ਇਹ ਵੀ ਹੈ ਤਾਂ ਘੱਗਰ ਦਰਿਆ ਦਾ ਪੁਲ ਹੈ ਜੀ, ਇਹ ਪੁਲ ਦੀ ਡਿਮਾਂਡ ਹੈ ਸਾਡੀ। ਸਾਡਾ ਜਿਹੜਾ ਰਕਬਾ ਜੀ, ਉਹ ਯਾਨੀ ਕਿ ਤੀਜਾ ਹਿੱਸਾ ਰਕਬਾ ਜਿਹੜਾ ਜ਼ਮੀਨ ਦਾ ਸਾਡਾ ਪਾਰ ਹੈ ਜੀ, ਤੇ ਅੱਧੇ ਤੋਂ ਜ਼ਿਆਦਾ ਸਾਡੀ ਵੋਟ ਵੀ ਪਾਰ ਹੈ। ਯਾਨੀ ਕਿ ਉਹ ਜਿਹੜਾ ਘੱਗਰ ਦਰਿਆ ਵਿੱਚ ਸਾਡੇ ਪਾਕਿਸਤਾਨ ਵਾਲੇ ਬਾਰਡਰ ਵਾਲਾ ਕੰਮ ਬਣਿਆ ਹੋਇਆ ਜੀ। ਸਾਨੂੰ ਜਾਂ ਦੇਵੀਗੜ੍ਹ ਤੋਂ ਘੁੰਮ ਕੇ ਆਉਣਾ ਪੈਂਦਾ ਹੈ ਪਿੰਡ ਆਉਣਾ ਹੋਵੇ ਤਾਂ, ਜਾਂ ਸਾਨੂੰ ਹਡਾਣਾ ਪਿੰਡ ਲੱਗਦਾ, ਉੱਥੇ ਪੁਲ ਲੱਗਿਆ ਵਾ, ਉੱਥੋਂ ਘੁੰਮ ਕੇ ਆਉਣਾ ਪੈਂਦਾ ਹੈ।
ਇਹ
ਵੀ ਇਹ ਅਸੀਂ ਲੰਮੇ ਸਮੇਂ ਤੋਂ ਮੰਗ ਹੈ ਸਾਡੀ, ਇਹ ਪੁਲ ਦੀ ਮੰਗ ਅਸੀਂ ਹੁਣ ਅੱਗੇ ਚੱਕਾਂਗੇ, ਰੱਖਾਂਗੇ। ਸਰਕਾਰ ਤੋਂ ਅਸੀਂ ਆਸ ਕਰਦੇ ਹਾਂ ਵੀ।
ਪਹਿਲਾਂ ਕੋਈ ਹਾਦਸਾ ਤਾਂ ਨਹੀਂ ਹੋਇਆ ਹੋਵੇ, ਜਿਸ ਤਰ੍ਹਾਂ ਆਉਣ ਜਾਣ ਕਰਕੇ ਕਈ ਵਾਰ ਹਾਦਸੇ ਵਾਪਰ ਜਾਂਦੇ ਨੇ?
ਇੱਥੇ 4-5 ਮੌਤਾਂ ਹੋ ਗਈਆਂ ਜੀ।
ਉਸ ਤੋਂ ਬਾਅਦ ਫਿਰ ਕੋਈ ਕਾਰਵਾਈ ਨਹੀਂ ਕੀਤੀ ਪ੍ਰਸ਼ਾਸਨ ਨੇ ਕਿ ਇੱਥੇ ਕੋਈ ਪੁਲ ਬਣਵਾਇਆ ਜਾਵੇ, ਪ੍ਰਬੰਧ ਕੀਤਾ ਜਾਵੇ?
ਕਾਰਵਾਈ ਬਸ ਨਹੀਂ, ਉਹ ਕੋਈ ਨਾ ਕੋਈ ਨਹੀਂ। ਸਰਕਾਰਾਂ ਬਸ ਜਦੋਂ ਵੋਟਾਂ ਲੈਣਾ ਆਉਂਦੇ ਨੇ ਉਦੋਂ ਕਹਿ ਦਿੰਦੇ ਨੇ, ਬਾਕੀ ਕੋਈ ਉਹ ਨਹੀਂ ਹੈਗਾ, ਗਰਾਊਂਡ ਲੈਵਲ ਤੇ ਕੋਈ ਗੱਲ ਨਹੀਂ ਹੋਈ।
ਸਰਪੰਚ ਸਾਹਿਬ, ਲਾਸਟ ਦੇ ਵਿੱਚ ਤੁਸੀਂ ਪਿੰਡ ਵਾਸੀਆਂ ਨੂੰ ਕੀ ਕਹਿਣਾ ਚਾਹੋ, ਕੀ ਮੰਗ ਕਰਦੇ ਹੋ ਤੇ ਸਰਕਾਰ ਤੋਂ ਕੀ ਮੰਗ ਕਰਦੇ ਹੋ?
ਸਰਕਾਰ ਤੋਂ ਅਸੀਂ ਇਹ ਡਿਮਾਂਡ ਰੱਖਾਂਗੇ ਜੀ ਜਿਹੜੀਆਂ ਮੈਂ ਤੁਹਾਨੂੰ ਦੱਸੀਆਂ ਨੇ ਜੀ। ਬਾਕੀ ਪਿੰਡ ਵਾਸੀਆਂ ਦਾ ਮੈਂ ਧੰਨਵਾਦ ਕਰਨਾ ਚਾਹੂੰਗਾ ਜੀ, ਜਿਨ੍ਹਾਂ ਨੇ ਮੈਨੂੰ ਸਰਪੰਚ ਚੁਣਿਆ। ਪਿੰਡ ਵਾਸੀਆਂ ਨੂੰ ਮੈਂ ਕਹਿਣਾ ਚਾਹੂੰਗਾ ਜੀ ਕਿ ਮੈਂ ਇਹ ਨਹੀਂ ਕਹਿੰਦਾ ਕਿ ਮੈਨੂੰ ਇੰਨੀਆਂ ਵੋਟਾਂ ਪਈਆਂ ਨੇ, ਮੈਨੂੰ ਸਾਰੇ ਪਿੰਡ ਨੇ ਵੋਟਾਂ ਪਾਈਆਂ ਨੇ। ਅਤੇ ਮੈਂ ਪਿੰਡ ਵਾਸੀਆਂ ਨੂੰ ਇਹ ਅਪੀਲ ਕਰਨਾ ਚਾਹੂੰਗਾ ਵੀ ਕੋਈ ਵੀ ਮਨ ਮੁਟਾਵ ਬਿਨਾਂ ਰੱਖੇ ਤੋਂ ਬਿਨਾਂ ਜਿਹੜਾ ਮਰਜ਼ੀ, ਚਾਹੇ ਅੱਧੀ ਰਾਤ ਮੈਨੂੰ ਕੰਮ ਕਹੇ, ਮੈਂ ਅੱਧੀ ਰਾਤ ਨਾਲ ਹਾਜ਼ਰ ਹਾਂ ਜੀ। ਬੇਧੜਕ ਹੋ ਕੇ ਮੇਰੇ ਕੋਲ ਆਓ, ਕੋਈ ਵੀ ਕੰਮ ਪਿੰਡ ਦਾ ਸਾਂਝਾ ਕੰਮ ਕੋਈ ਵੀ ਮੈਂ ਕਰਨ ਲਈ ਬਿਲਕੁਲ ਤਿਆਰ ਹਾਂ ਜੀ।